ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਸਾਹਿਬ ਜੀ, ਧੰਨ ਧੰਨ ਬਾਬਾ ਨੋਹ ਸਿੰਘ ਸਾਹਿਬ ਜੀ। ਸਮੂਹ ਸ਼ਹੀਦਾਂ ਸਿੰਘਾਂ ਦੇ ਚਰਨਾਂ ਕਮਲਾਂ ਦੇ ਵਿੱਚ ਨਮਸਕਾਰ ਕਰਦੇ ਹਾਂ ਖਾਲਸਾ ਜੀ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਸ਼ਹੀਦਾਂ ਸਿੰਘਾਂ ਦੀ ਮਹਿਮਾ ਬਹੁਤ ਨਿਆਰੀ ਏ ਖਾਲਸਾ ਜੀ। ਜਿਹੜੀਆਂ ਵੀ ਸੰਗਤਾਂ ਸ਼ਹੀਦਾਂ ਸਿੰਘਾਂ ਦੇ ਆਸਥਾਨ ਤੇ ਜਾ ਕੇ ਸੇਵਾ ਸਿਮਰਨ ਕਰਦੀਆਂ ਨੇ, ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਸ਼ੁਕਰਾਨਾ ਕਰਦੀਆਂ ਨੇ, ਖਾਲਸਾ ਜੀ ਉਹਨਾਂ ਦੀ ਕੀਤੀ ਗਈ ਅਰਦਾਸ ਕਦੇ ਵੀ ਖਾਲੀ ਨਹੀਂ ਜਾਂਦੀ। ਵਾਹਿਗੁਰੂ ਸੱਚੇ ਪਾਤਸ਼ਾਹ ਜੀ ਉਹਨਾਂ ਦੀਆਂ ਝੋਲੀਆਂ ਜ਼ਰੂਰ ਖੁਸ਼ੀਆਂ ਦੇ ਨਾਲ ਭਰਦੇ ਨੇ ਤੇ ਉਹਨਾਂ ਦੇ ਘਰ ਪਰਿਵਾਰ ਤੇ ਪਰਮਾਤਮਾ ਦੀ ਬੇਅੰਤ ਕਿਰਪਾ ਹੋ ਜਾਂਦੀ ਏ। ਇਸੇ ਤਰ੍ਹਾਂ ਖਾਲਸਾ ਜੀ, ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਨਾਲ ਵਿਚਾਰ ਸਾਂਝੇ ਕਰਾਂਗੇ ਕਿ ਜੇਕਰ ਤੁਹਾਡਾ ਕੋਈ ਵੀ ਕੰਮ ਨਹੀਂ ਬਣ ਰਿਹਾ, ਕਿਸੇ ਵੀ ਤਰ੍ਹਾਂ ਦਾ ਤੁਹਾਡਾ ਕੰਮ ਨਹੀਂ ਬਣਦਾ ਖਾਲਸਾ ਜੀ, ਤੁਸੀਂ ਹਰ ਇੱਕ ਜਗ੍ਹਾ ਤੋਂ ਥੱਕ ਹਾਰ ਚੁੱਕੇ ਹੋ, ਤਾਂ ਤੁਸੀਂ ਇਹ ਤਿੰਨ ਕੰਮ ਕਰਨੇ ਜਦੋਂ ਸ਼ੁਰੂ ਕਰ ਦੋਗੇ, ਤੁਹਾਡੀ ਜ਼ਿੰਦਗੀ ਦੇ ਵਿੱਚ ਖੁਸ਼ੀਆਂ ਹੀ ਖੁਸ਼ੀਆਂ ਹੋ ਜਾਣਗੀਆਂ। ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦੀ ਤੁਹਾਡੇ ਘਰ ਪਰਿਵਾਰ ਤੇ ਬੇਅੰਤ ਕਿਰਪਾ ਹੋ ਜਾਵੇਗੀ। ਇਸੇ ਤਰ੍ਹਾਂ ਖਾਲਸਾ ਜੀ, ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ। ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ ਖਾਲਸਾ ਜੀ। ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਪਹਿਲੀ ਤਾਂ ਗੱਲ ਖਾਲਸਾ ਜੀ, ਆਪਾਂ ਤੁਹਾਡੇ ਨਾਲ ਤਿੰਨ ਗੱਲਾਂ ਸਾਂਝੀਆਂ ਕਰਾਂਗੇ। ਜੇਕਰ ਉਹ ਤੁਸੀਂ ਤਿੰਨ ਗੱਲਾਂ ਆਪਣੀ ਜ਼ਿੰਦਗੀ ਦੇ ਵਿੱਚ, ਆਪਣੇ ਡੇਲੀ ਰੂਟੀਨ ਦੇ ਵਿੱਚ ਅਪਣਾਉਣੀਆਂ ਸ਼ੁਰੂ ਕਰ ਦੋਗੇ ਤਾਂ ਤੁਸੀਂ ਕਦੇ ਵੀ ਕਦੇ ਵੀ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਹਾਰ ਨਹੀਂ ਸਕਦੇ ਤੇ ਨਾ ਹੀ ਤੁਹਾਡੀ ਜ਼ਿੰਦਗੀ ਦੇ ਵਿੱਚ ਕਦੇ ਵੀ ਖਾਲਸਾ ਜੀ ਕੋਈ ਦੁੱਖ ਆਵੇਗਾ। ਪਹਿਲੀ ਤਾਂ ਗੱਲ ਖਾਲਸਾ ਜੀ ਕਿ ਆਪਾਂ ਜਦੋਂ ਆਪਾਂ ਘਰ ਦੇ ਵਿੱਚ ਪਾਠ ਕਰਦੇ ਹਾਂ, ਆਪਾਂ ਘਰ ਦੇ ਵਿੱਚ ਵੀ ਪਾਠ ਕਰਦੇ ਹਾਂ, ਹਰ ਰੋਜ਼ ਗੁਰਦੁਆਰਾ ਸਾਹਿਬ ਵੀ ਜਾਂਦੇ ਹਾਂ। ਜਦੋਂ ਆਪਾਂ ਸੇਵਾ ਵੀ ਕਰੀਏ ਤੇ ਸਿਮਰਨ ਵੀ ਕਰੀਏ ਤੇ ਆਪਾਂ ਘਰ ਦੇ ਰੂਟੀਨ ਨਾਲ ਵੀ ਕੰਮਕਾਰ ਕਰਦੇ ਹਾਂ, ਪਰ ਫਿਰ ਵੀ ਖਾਲਸਾ ਜੀ ਰੂਟੀਨ ਦੇ ਨਾਲ ਗੁਰਦੁਆਰਾ ਸਾਹਿਬ ਜਾਣਾ, ਅਰਦਾਸ ਬੇਨਤੀ ਕਰਨੀ, ਪਾਠ ਕਰਨਾ, ਇਹ ਸਭ ਕਰਨ ਦੇ ਬਾਵਜੂਦ ਵੀ ਤੁਹਾਡੇ ਘਰ ਦੇ ਨੇ ਜਿਹੜੇ ਦੁੱਖ ਕਲੇਸ਼ ਉਹ ਦੂਰ ਨਹੀਂ ਹੁੰਦੇ, ਤੁਹਾਡੇ ਘਰ ਪਰਿਵਾਰ ਤੇ ਵਾਹਿਗੁਰੂ ਦੀ ਕਿਰਪਾ ਨਹੀਂ ਹੋ ਰਹੀ।
ਤੁਹਾਡੇ ਦੁੱਖ ਨਹੀਂ ਦੂਰ ਹੁੰਦੇ ਪਏ, ਤੁਹਾਡੇ ਘਰ ਦੇ ਵਿੱਚ ਬਰਕਤ ਨਹੀਂ ਹੈਗੀ, ਪੈਸਾ ਨਹੀਂ ਟਿਕਦਾ। ਮੇਰੇ ਕਹਿਣ ਦਾ ਭਾਵ ਖਾਲਸਾ ਜੀ ਕਿ ਹਰ ਇੱਕ ਪ੍ਰੋਬਲਮ ਤੁਹਾਡੇ ਘਰ ਦੇ ਵਿੱਚ ਹੋਈ ਪਈ ਏ, ਜਿਸ ਨੂੰ ਲੈ ਕੇ ਤੁਹਾਡੇ ਮਨ ਦੇ ਵਿੱਚ ਇਸ ਤਰ੍ਹਾਂ ਦੇ ਵਿਚਾਰ ਆਉਂਦੇ ਨੇ, ਫੁਰਨੇ ਆਉਂਦੇ ਨੇ ਕਿ ਇਵੇਂ ਲੱਗਦਾ ਕਿ ਜਿਵੇਂ ਸਾਰੀ ਦੁਨੀਆ ਦੇ ਦੁੱਖ ਰੱਬ ਨੇ ਸਾਡੇ ਘਰ ਹੀ ਭੇਜ ਦਿੱਤੇ ਹੋਣ। ਪਹਿਲੀ ਗੱਲ ਖਾਲਸਾ ਜੀ, ਜਦੋਂ ਆਪਾਂ ਕਿਸੇ ਨੂੰ ਬਹੁਤ ਹੀ ਜ਼ਿਆਦਾ ਦੁੱਖ ਦਿੱਤਾ ਹੁੰਦਾ, ਬਿਨਾਂ ਵਜ੍ਹਾ ਤੋਂ ਆਪਾਂ ਕਿਸੇ ਨੂੰ ਦੁੱਖ ਦਿੰਦੇ ਹਾਂ ਜਾਂ ਆਪਾਂ ਕਿਸੇ ਦਾ ਹੱਕ ਲੈ ਕੇ ਉਸ ਨੂੰ ਬਹੁਤ ਜ਼ਿਆਦਾ ਟੌਰਚਰ ਕਰਦੇ ਹਾਂ, ਉਸ ਨੂੰ ਬਹੁਤ ਜ਼ਿਆਦਾ ਤੰਗ ਪਰੇਸ਼ਾਨ ਕਰਦੇ ਹਾਂ। ਮੇਰੇ ਕਹਿਣ ਦਾ ਭਾਵ ਖਾਲਸਾ ਜੀ ਕਿ ਆਪਣੀ ਵਜ੍ਹਾ ਦੇ ਨਾਲ ਜਦੋਂ ਕੋਈ ਦੁਖੀ ਹੁੰਦਾ ਹੈ, ਦੁਖੀ ਹੋਣ ਦੀ ਵੀ ਇੱਕ ਹੱਦ ਹੁੰਦੀ ਹੈ, ਲਿਮਟ ਹੁੰਦੀ ਹੈ, ਪਰ ਜਦੋਂ ਆਪਾਂ ਕਿਸੇ ਨੂੰ ਹੱਦ ਤੋਂ ਜ਼ਿਆਦਾ ਦੁੱਖ ਦਿੰਦੇ ਹਾਂ ਤੇ ਉਹ ਇਨਸਾਨ ਉਸ ਸਮੇਂ ਆਪਾਂ ਨੂੰ ਕੁਝ ਨਹੀਂ ਬੋਲਦਾ, ਜਿਸ ਕਰਕੇ ਆਪਾਂ ਚਾਹੁੰਦੇ ਹਾਂ ਕਿ ਉਹ ਆਪਣੇ ਤੋਂ ਡਰ ਗਿਆ ਹੈ। ਪਰ ਖਾਲਸਾ ਜੀ, ਉਹ ਇਨਸਾਨ ਤਾਂ ਉਸ ਸਮੇਂ ਚੁੱਪ ਕਰ ਜਾਂਦਾ ਹੈ, ਚੁੱਪ ਵੱਟ ਲੈਂਦਾ ਹੈ, ਪਰ ਉਸ ਦਾ ਜਵਾਬ ਇੱਕ ਦਿਨ ਉਹ ਅਕਾਲ ਪੁਰਖ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਆਪਾਂ ਨੂੰ ਦਿੰਦੇ ਨੇ, ਜਿਸ ਜ਼ਰੀਏ ਖਾਲਸਾ ਜੀ ਆਪਣੀ ਜ਼ਿੰਦਗੀ ਦੇ ਵਿੱਚ ਸੁੱਖ ਕਦੇ ਵੀ ਨਹੀਂ ਰਹਿੰਦੇ। ਜੇ ਸੁੱਖ ਹੋਣ ਵੀ ਤਾਂ ਸੁੱਖਾਂ ਦੀ ਬਜਾਏ ਦੁੱਖ ਆ ਜਾਂਦੇ ਨੇ ਜਦੋਂ ਆਪਾਂ ਇਸ ਤਰ੍ਹਾਂ ਕਿਸੇ ਦੇ ਨਾਲ ਕਰਦੇ ਹਾਂ। ਪਹਿਲੀ ਤਾਂ ਗੱਲ ਖਾਲਸਾ ਜੀ, ਤੁਸੀਂ ਕਿਸੇ ਦੇ ਨਾਲ ਗਲਤ ਕਰਨਾ ਛੱਡ ਦਿਓ, ਕਿਸੇ ਦੀ ਚੀਜ਼ 'ਤੇ ਆਪਣਾ ਹੱਕ ਨਾ ਰੱਖੋ ਤੇ ਕਿਸੇ ਨੂੰ ਇੰਨਾ ਵੀ ਜ਼ਿਆਦਾ ਤੰਗ ਪਰੇਸ਼ਾਨ ਨਾ ਕਰੋ ਕਿ ਉਹ ਚੁੱਪ ਕਰ ਜਾਵੇ ਤੇ ਇੱਕ ਸਮੇਂ ਉਹ ਅਕਾਲ ਪੁਰਖ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਉਸ ਦੀ ਚੁੱਪ ਦਾ ਜਵਾਬ ਆਪਾਂ ਨੂੰ ਦੇਣ। ਇਸੇ ਤਰ੍ਹਾਂ ਖਾਲਸਾ ਜੀ, ਪਹਿਲੀ ਤਾਂ ਗੱਲ ਤੁਸੀਂ ਕਿਸੇ ਦੇ ਨਾਲ ਵੀ ਕੁਝ ਗਲਤ ਨਹੀਂ ਕਰਨਾ, ਕਿਸੇ ਦਾ ਹੱਕ ਨਹੀਂ ਰੱਖਣਾ, ਆਪਣੀ ਦਸਾਂ ਨਹੁੰਆਂ ਦੀ ਕਿਰਤ ਕਰੋ, ਆਪਣਾ ਹੱਕ ਰੱਖੋ, ਕਿਸੇ ਨੂੰ ਤੰਗ ਪਰੇਸ਼ਾਨ ਨਾ ਕਰੋ, ਕਿਸੇ ਨੂੰ ਗਰੀਬੀ ਦੇ ਮਿਹਣੇ ਨਾ ਮਾਰੋ, ਕਿਸੇ ਨੂੰ ਵੀ ਕਦੇ ਇੰਨਾ ਦੁੱਖ ਨਾ ਦਿਓ ਕਿ ਉਹਦੀ ਅੱਖ ਦੇ ਵਿੱਚ ਹੰਝੂ ਆਪਣੇ ਦੁੱਖ ਦੇ ਕਰਕੇ ਆਉਣ। ਕਿਉਂਕਿ ਜੇ ਆਪਾਂ ਕਿਸੇ ਨੂੰ ਸੁੱਖ ਨਹੀਂ ਦੇ ਸਕਦੇ ਤੇ ਆਪਣਾ ਨੂੰ ਦੁੱਖ ਦੇਣ ਦਾ ਵੀ ਕੋਈ ਹੱਕ ਨਹੀਂ। ਸੁੱਖ ਦੇਣ ਦੀ ਗੱਲ ਖਾਲਸਾ ਜੀ ਅੱਜ ਦੇ ਸਮੇਂ ਦੇ ਵਿੱਚ ਤਾਂ ਬਹੁਤ ਦੂਰ ਦੀ ਗੱਲ ਏ, ਕਿਉਂਕਿ ਲੋਕ ਤਾਂ ਇੱਕ ਦੂਸਰੇ ਨੂੰ ਦੇਖ ਕੇ ਨਹੀਂ ਜਰਦੇ ਤੇ ਉਹ ਕਿੱਥੋਂ ਇੰਨਾ ਵੱਡਾ ਦਿਲ ਲੈ ਕੇ ਆਉਣਗੇ ਕਿ ਉਹ ਕਿਸੇ ਨੂੰ ਸੁਖੀ ਕਰ ਸਕਣ। ਸੋ ਇਸ ਕਰਕੇ ਖਾਲਸਾ ਜੀ, ਵਾਹਿਗੁਰੂ ਸੱਚੇ ਪਾਤਸ਼ਾਹ ਜੀ ਨੂੰ ਸ਼ੁਕਰਾਨਾ ਕਰੋ ਕਿਸੇ ਨੂੰ ਦੁੱਖ ਦੇਣ ਦੀ ਬਜਾਏ ਉਸ ਦੇ ਲਈ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਅੱਗੇ ਅਰਦਾਸ ਕਰੋ ਕਿ ਪਰਮਾਤਮਾ ਜਿਵੇਂ ਸਾਨੂੰ ਦਿੱਤਾ ਉਵੇਂ ਇਸ ਗਰੀਬ ਦੀ ਵੀ ਲਾਜ ਰੱਖੀਂ, ਇਸ ਨੂੰ ਵੀ ਵਾਹਿਗੁਰੂ ਸੱਚੇ ਪਾਤਸ਼ਾਹ ਆਪਣੀ ਕਿਰਪਾ ਸਦਕਾ ਪੈਰਾਂ 'ਤੇ ਖੜ੍ਹੇ ਕਰਨਾ। ਸਗੋਂ ਦੀ ਤੁਸੀਂ ਅਰਦਾਸ ਕਰੋਗੇ, ਤੁਹਾਡਾ ਪਤਾ ਨਹੀਂ ਕਿੰਨਾ ਕੁ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਭਲਾ ਕਰਨਗੇ। ਸੋ ਇਸੇ ਤਰ੍ਹਾਂ ਖਾਲਸਾ ਜੀ, ਇਹ ਸੀ ਪਹਿਲੀ ਗੱਲ। ਤੇ ਦੂਸਰੀ ਗੱਲ ਇਹ ਹੁੰਦੀ ਖਾਲਸਾ ਜੀ, ਜਦੋਂ ਆਪਣੇ ਕੋਲ ਕਿਸੇ ਨੂੰ ਦੇਣ ਜੋਗਾ ਹੁੰਦਾ, ਵਾਹਿਗੁਰੂ ਸੱਚੇ ਪਾਤਸ਼ਾਹ ਜੀ ਨੇ ਆਪਾਂ ਨੂੰ ਇੰਨੀ ਕਾਬਲੀਅਤ ਤੇ ਇੰਨੇ ਜੋਗਾ ਬਣਾਇਆ ਏ ਕਿ ਆਪਾਂ ਕਿਸੇ ਦੀ ਹੈਲਪ ਕਰ ਸਕਦੇ ਹਾਂ, ਤਾਂ ਖਾਲਸਾ ਜੀ ਜਿਵੇਂ ਕੋਈ ਆਸ ਲੈ ਕੇ ਆਪਣੇ ਕੋਲ ਆਉਂਦਾ ਹੈ, ਕੋਈ ਗਰੀਬ ਪਰਿਵਾਰ ਆਉਂਦਾ ਹੈ, ਲੋੜਵਰ ਲੋੜਵੰਦ ਪਰਿਵਾਰ ਆਉਂਦਾ ਹੈ, ਇੱਕ ਆਸ ਉਮੀਦ ਲੈ ਕੇ ਆਉਂਦਾ ਹੈ ਕਿ ਮੈਨੂੰ ਉੱਥੋਂ ਸਭ ਕੁਛ ਮਿਲੂਗਾ। ਜਿਵੇਂ ਖਾਲਸਾ ਜੀ ਉਸ ਅਕਾਲ ਪੁਰਖ ਵਾਹਿਗੁਰੂ ਸੱਚੇ ਪਾਤਸ਼ਾਹ ਜਿਹਦੇ ਘਰ ਦੇ ਵਿੱਚ ਸਾਰੀਆਂ ਸੰਗਤਾਂ ਜਾਂਦੀਆਂ ਨੇ ਤੇ ਹਰ ਇੱਕ ਭੈਣ ਭਰਾ ਇੱਕ ਆਪਣੀ ਆਸ ਲੈ ਕੇ ਜਾਂਦਾ ਹੈ ਕਿ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਮੈਨੂੰ ਮੇਰੀ ਇਹ ਅਰਦਾਸ ਬੇਨਤੀ ਜ਼ਰੂਰ ਸੁਣਨਗੇ। ਉਸੇ ਤਰ੍ਹਾਂ ਖਾਲਸਾ ਜੀ ਇੱਕ ਲੋੜਵੰਦ ਭੈਣ ਭਰਾ ਵੀ ਆਪਣੇ ਕੋਲ ਆਸ ਲੈ ਕੇ ਆਉਂਦਾ, ਜੇ ਉਸ ਨੂੰ ਖਾਲਸਾ ਜੀ ਤੁਸੀਂ ਕੁਝ ਦੇਣਾ ਨਹੀਂ ਚਾਹੁੰਦੇ, ਤੁਸੀਂ ਕੁਝ ਦੇ ਨਹੀਂ ਸਕਦੇ, ਤਾਂ ਉਸ ਨੂੰ ਉਲਟੇ ਸਿੱਧੇ ਅਨਾਪ ਸ਼ਨਾਪ ਤੁਸੀਂ ਸ਼ਬਦ ਨਾ ਬੋਲਿਆ ਕਰੋ, ਤਾਂ ਕਿ ਕਿਸੇ ਦਿਨ ਨੂੰ ਤੁਹਾਡੇ 'ਤੇ ਇਸ ਤਰ੍ਹਾਂ ਦੇ ਹਾਲਾਤ ਨਾ ਹੋ ਜਾਣ ਕਿ ਤੁਸੀਂ ਉਸ ਦੀ ਜਗ੍ਹਾ 'ਤੇ ਖੜ੍ਹੇ ਹੋਵੋ ਤੇ ਉਹ ਤੁਹਾਡੀ ਜਗ੍ਹਾ 'ਤੇ ਹੋਵੇ। ਕਿਉਂਕਿ ਖਾਲਸਾ ਜੀ ਉਹ ਅਕਾਲ ਪੁਰਖ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਫਰਸ਼ਾਂ ਤੋਂ ਅਰਸ਼ਾਂ 'ਤੇ ਤੇ ਅਰਸ਼ਾਂ ਤੋਂ ਫਰਸ਼ਾਂ 'ਤੇ ਲੈ ਕੇ ਆਉਣ ਲੱਗੇ ਸਮਾਂ ਨਹੀਂ ਲਾਉਂਦੇ। ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦੇ ਰੰਗਾਂ ਤੋਂ ਖਾਲਸਾ ਜੀ ਡਰ ਕੇ ਰਹਿਣਾ ਚਾਹੀਦਾ। ਜੇਕਰ ਖਾਲਸਾ ਜੀ ਤੁਸੀਂ ਲੋੜਵੰਦ ਦੀ ਆਪਣੀ ਜੋ ਹੈਸੀਅਤ, ਆਪਣੀ ਦਸਾਂ ਨੋਹਾਂ ਦੀ ਕਿਰਤ ਦੇ ਵਿੱਚੋਂ ਅਗਰ ਕਿਸੇ ਲੋੜਵੰਦ ਦੀ ਹੈਲਪ ਕਰਦੇ ਹੋ, ਕਿਸੇ ਭੁੱਖੇ ਨੂੰ ਰੋਟੀ ਖਵਾਉਂਦੇ ਹੋ, ਅਗਰ ਕਿਸੇ ਨੰਗੇ ਦਾ ਤਨ ਢੱਕਦੇ ਹੋ, ਤਾਂ ਤੁਹਾਡੇ 'ਤੇ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦੀ ਬਹੁਤ ਬੇਅੰਤ ਕਿਰਪਾ ਹੋਵੇਗੀ। ਇਸੇ ਤਰ੍ਹਾਂ ਖਾਲਸਾ ਜੀ ਜੇਕਰ ਤੁਹਾਡੇ ਕੋਲ ਕੋਈ ਲੋੜਵੰਦ ਪਰਿਵਾਰ ਆਉਂਦਾ ਏ, ਲੋੜਵੰਦ ਵੀਰ ਭੈਣ ਆਉਂਦਾ ਏ, ਤੇ ਉਸ ਨੂੰ ਤੁਸੀਂ ਇਸ ਤਰ੍ਹਾਂ ਗਲਤ ਬੋਲਣ ਤੋਂ ਇਲਾਵਾ ਜੇਕਰ ਉਸ ਦੀ ਤੁਸੀਂ ਮਦਦ ਕਰ ਸਕਦੇ ਹੋ ਤਾਂ ਚੰਗੀ ਗੱਲ ਏ, ਅਗਰ ਨਹੀਂ ਕਰ ਸਕਦੇ ਤਾਂ ਉਸ ਨੂੰ ਤੁਸੀਂ ਕੁਝ ਵੀ ਗਲਤ ਨਾ ਬੋਲਿਆ ਕਰੋ।
ਕਿਉਂਕਿ ਖਾਲਸਾ ਜੀ, ਜਦੋਂ ਆਪਾਂ ਕਿਸੇ ਲੋੜਵੰਦ ਦੀ ਮਦਦ ਕਰਦੇ ਹਾਂ, ਕਿਸੇ ਭੁੱਖੇ ਨੂੰ ਰੋਟੀ ਖਵਾਉਂਦੇ ਹਾਂ ਤੇ ਕਿਸੇ ਦੇ ਤਨ ਨੂੰ ਢੱਕਦੇ ਹਾਂ, ਤਾਂ ਖਾਲਸਾ ਜੀ ਇਹ ਬਹੁਤ ਹੀ ਜ਼ਿਆਦਾ ਪੁੰਨ ਦਾ ਕੰਮ ਹੁੰਦਾ ਹੈ। ਜਦੋਂ ਤੁਸੀਂ ਇਸ ਤਰ੍ਹਾਂ ਕਰੋਗੇ, ਤੁਹਾਡੇ ਘਰ ਦੇ ਵਿੱਚ ਜਿੰਨੇ ਵੀ ਮਾੜੇ ਹਾਲਾਤ ਹੋਣਗੇ, ਤੁਹਾਡੇ ਘਰ ਦੇ ਵਿੱਚ ਗਰੀਬੀ ਹੋਵੇਗੀ, ਕੋਈ ਨਾ ਕੋਈ ਪ੍ਰੋਬਲਮ ਹੈ ਕਿਸੇ ਨਾ ਕਿਸੇ ਵਜ੍ਹਾ ਦੇ ਕਰਕੇ, ਉਹ ਸਾਰੀਆਂ ਹੀ ਪ੍ਰੋਬਲਮ ਦੂਰ ਹੋ ਜਾਣਗੀਆਂ। ਤੇ ਤੀਸਰੀ ਗੱਲ ਖਾਲਸਾ ਜੀ, ਜੇਕਰ ਤੁਸੀਂ ਤੁਹਾਡੇ ਕੋਲ ਹੈ ਤਾਂ ਸਭ ਕੁਛ ਏ, ਜ਼ਮੀਨ ਜਾਇਦਾਦ ਦੇ ਪੈਸੇ ਦੀ ਵੀ ਕੋਈ ਕਮੀ ਨਹੀਂ, ਕਿਸੇ ਵੀ ਤਰ੍ਹਾਂ ਦੀ ਤੁਹਾਨੂੰ ਪੈਸੇ ਦੀ ਕਮੀ ਨਹੀਂ, ਤੁਸੀਂ ਮਿਹਨਤ ਵੀ ਬਹੁਤ ਕਰਦੇ ਹੋ ਤੇ ਕਦੇ ਕਿਸੇ ਨਾਲ ਬੁਰਾ ਵੀ ਨਹੀਂ ਕੀਤਾ, ਪਰ ਫਿਰ ਵੀ ਖਾਲਸਾ ਜੀ ਆਪਣੇ ਮਨ 'ਚ ਹੁਣ ਖਿਆਲ ਆ ਹੀ ਜਾਂਦਾ ਏ, ਜਿਵੇਂ ਆਪਾਂ ਤੁਹਾਡੇ ਨਾਲ ਵਿਚਾਰ ਸਾਂਝੇ ਕੀਤੇ ਆ ਵੀ ਆਪਾਂ ਕਿਸੇ ਨਾਲ ਬੁਰਾ ਕਰਾਂਗੇ ਤਾਂ ਬੁਰਾ ਹੋਵੇਗਾ। ਬੇਸ਼ੱਕ ਉਹ ਇਨਸਾਨ ਚੁੱਪ ਕਰ ਜਾਂਦਾ ਏ, ਪਰ ਉਹਦੀ ਚੁੱਪ ਦੇ ਪਿੱਛੇ ਉਸ ਅਕਾਲ ਪੁਰਖ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦੀ ਹੱਥ ਹੁੰਦਾ ਏ, ਉਹ ਪਰਮਾਤਮਾ ਉਸ ਦੀ ਚੁੱਪ ਦਾ ਜਵਾਬ ਆਪਾਂ ਨੂੰ ਜ਼ਰੂਰ ਦਿੰਦਾ ਏ। ਪਰ ਜੇਕਰ ਖਾਲਸਾ ਜੀ ਕੋਈ ਭੈਣ ਭਰਾ ਇੱਦਾਂ ਦਾ ਹੁੰਦਾ ਹੈ, ਮਿਹਨਤ ਵੀ ਬਹੁਤ ਕਰਦਾ ਹੈ, ਸਭ ਕੁਛ ਉਹਦੇ ਕੋਲ ਵੀ ਹੁੰਦਾ ਹੈ ਤੇ ਉਹਨੇ ਕਦੇ ਕਿਸੇ ਦਾ ਬੁਰਾ ਵੀ ਨਹੀਂ ਕੀਤਾ ਹੁੰਦਾ, ਪਰ ਫਿਰ ਵੀ ਉਹਨਾਂ ਦੇ ਘਰ ਦੇ ਹਾਲਾਤ ਕਿਉਂ ਮਾੜੇ ਹੁੰਦੇ ਨੇ? ਕਿਉਂਕਿ ਖਾਲਸਾ ਜੀ ਉਹ ਵੀਰ ਭੈਣ ਤੁਸੀਂ ਅਕਸਰ ਹੀ ਦੇਖਿਆ ਹੋਣਾ ਕਿ ਜਿੰਨਾ ਵੱਡਾ ਘਰ ਹੋਵੇਗਾ ਓਨਾ ਹੀ ਉਹ ਪਰਿਵਾਰ ਖਾਲਸਾ ਜੀ ਦੇਖਣ ਨੂੰ ਮਿਲਦਾ ਹੈ ਕਿ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਤੋਂ ਦੂਰ ਹੁੰਦਾ ਹੈ। ਕਿਉਂ ਖਾਲਸਾ ਜੀ? ਆਪਾਂ ਇਹ ਗੱਲ ਕਿਵੇਂ ਸੋਚ ਸਕਦੇ ਹਾਂ ਕਿ ਜਿੰਨੀ ਵੱਡੀ ਫੈਮਿਲੀ ਹੋਵੇਗੀ ਓਨਾ ਉਹ ਪਰਿਵਾਰ ਪਰਮਾਤਮਾ ਤੋਂ ਦੂਰ ਹੋਵੇਗਾ? ਹੋਵੇਗਾ ਕਿਉਂ? ਕਿਉਂਕਿ ਪਰ ਉਸ ਪਰਿਵਾਰ ਦੇ ਘਰ ਖਾਲਸਾ ਜੀ ਆਮ ਤੌਰ 'ਤੇ ਹੀ ਆਪਾਂ ਨੂੰ ਅਕਸਰ ਦੇਖਣ ਨੂੰ ਮਿਲਦਾ ਹੈ ਕਿ ਨਸ਼ਾ ਬਹੁਤ ਜ਼ਿਆਦਾ ਹੁੰਦਾ ਹੈ, ਤੇ ਜਿਹੜੇ ਘਰ ਦੇ ਵਿੱਚ ਇਹਨਾਂ ਚੀਜ਼ਾਂ ਦਾ ਸੇਵਨ ਹੁੰਦਾ ਹੋਵੇ ਉਹ ਘਰ ਦੇ ਵਿੱਚ ਪ੍ਰੋਬਲਮ ਕੋਈ ਨਾ ਕੋਈ ਰਹਿੰਦੀ ਏ, ਜਿਹਦੇ ਕਰਕੇ ਪਰਿਵਾਰ ਦਾ ਧਿਆਨ ਨਹੀਂ ਜਾਂਦਾ ਕਿ ਅਸੀਂ ਕਿਸੇ ਸਮੇਂ ਵਾਹਿਗੁਰੂ ਨੂੰ ਵੀ ਯਾਦ ਕਰਨਾ ਏ, ਪਰਮਾਤਮਾ ਦਾ ਵੀ ਅਸੀਂ ਸ਼ੁਕਰਾਨਾ ਕਰਨਾ ਏ ਕਿ ਅਸੀਂ ਰੱਬ ਨੂੰ ਕਿਸੇ ਸਮੇਂ ਤਾਂ ਯਾਦ ਕਰੀਏ। ਪਰ ਖਾਲਸਾ ਜੀ ਜਦੋਂ ਆਪਾਂ ਉਸ ਅਕਾਲ ਪੁਰਖ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਨੂੰ ਨਾ ਦੁੱਖ ਤੇ ਨਾ ਸੁੱਖ ਦੇ ਵਿੱਚ ਆਪਾਂ ਯਾਦ ਕਰਦੇ ਹਾਂ, ਫਿਰ ਆਪਣੇ ਇਸ ਤਰ੍ਹਾਂ ਦੇ ਹਾਲਾਤ ਬਣਦੇ ਨੇ। ਇਸ ਕਰਕੇ ਖਾਲਸਾ ਜੀ ਤੁਸੀਂ ਪਰਮਾਤਮਾ ਨੂੰ ਜ਼ਰੂਰ ਯਾਦ ਕਰਿਆ ਕਰੋ। ਬੇਸ਼ੱਕ ਤੁਸੀਂ ਨਿਤਨੇਮ ਹੀ ਕਰੋ, ਪਰ ਕਮ ਸੇ ਕਮ ਚੌਵੀ ਘੰਟਿਆਂ ਦੇ ਵਿੱਚੋਂ ਢਾਈ ਘੰਟੇ ਦਾ ਤੁਸੀਂ ਦਸਵੰਧ ਨਹੀਂ ਕੱਢ ਸਕਦੇ ਤਾਂ ਖਾਲਸਾ ਜੀ ਤੁਸੀਂ ਇੱਕ ਘੰਟੇ ਅੱਧੇ ਘੰਟੇ ਤੱਕ ਦਾ ਸਮਾਂ ਤਾਂ ਕੱਢ ਹੀ ਸਕਦੇ ਹੋ। ਆਪਾਂ ਹੋਰ ਕੰਮਾਂ ਕਾਰਾਂ ਦੇ ਲਈ ਵੀ ਤਾਂ ਸਮਾਂ ਉਸ ਪਰਮਾਤਮਾ ਦੇ ਲਈ ਦੇ ਲਈ ਨਹੀਂ ਕੱਢਦੇ ਤੇ ਹੋਰ ਕੰਮਾਂ ਕਾਰਾਂ ਦੇ ਲਈ ਆਪਾਂ ਸਮਾਂ ਕੱਢਦੇ ਹਾਂ, ਭਾਵੇਂ ਉਹ ਕਿੱਦਾਂ ਦੇ ਵੀ ਕਿਉਂ ਨਾ ਹੋਣ, ਭਾਵੇਂ ਉਹ ਆਪਣੇ ਲਈ ਚੰਗੇ ਵੀ ਨਾ ਹੋਣ, ਪਰ ਫਿਰ ਵੀ ਇਸ ਤਰ੍ਹਾਂ ਦੇ ਮਾੜੇ ਕੰਮਾਂ ਦੇ ਲਈ ਵੀ ਆਪਾਂ ਸਮਾਂ ਕੱਢਦੇ ਹਾਂ। ਪਰ ਕਿਉਂ ਨਾ ਖਾਲਸਾ ਜੀ ਆਪਾਂ ਪਰਮਾਤਮਾ ਦੇ ਲਈ ਵੀ ਸਮਾਂ ਕੱਢੀਏ। ਇਸ ਕਰਕੇ ਖਾਲਸਾ ਜੀ ਜਿਹੜੇ ਭੈਣ ਭਰਾਵਾਂ ਦੇ ਘਰ ਦੇ ਵਿੱਚ ਸਭ ਕੁਝ, ਪਰ ਉਹ ਰੱਬ ਦਾ ਨਾਮ ਨਹੀਂ ਲੈਂਦੇ, ਜਿਸ ਕਰਕੇ ਉਹਨਾਂ ਦੇ ਘਰ ਦੇ ਵਿੱਚ ਪ੍ਰੋਬਲਮ ਆਉਂਦੀ ਆ, ਤਾਂ ਉਹਨਾਂ ਨੂੰ ਪਾਠ ਕਰਨਾ ਚਾਹੀਦਾ, ਸੇਵਾ ਸਿਮਰਨ ਕਰਨੀ ਚਾਹੀਦੀ ਹੈ, ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਯਾਦ ਰੱਖਣਾ ਚਾਹੀਦਾ। ਜੇਕਰ ਖਾਲਸਾ ਜੀ ਆਪਾਂ ਉਸ ਅਕਾਲ ਪੁਰਖ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਨੂੰ ਯਾਦ ਰੱਖਾਂਗੇ, ਸੇਵਾ ਸਿਮਰਨ ਕਰਾਂਗੇ, ਫਿਰ ਹੀ ਖਾਲਸਾ ਜੀ ਉਹ ਅਕਾਲ ਪੁਰਖ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਆਪਣੇ ਤੇ ਕਿਰਪਾ ਕਰਨਗੇ। ਸੋ ਖਾਲਸਾ ਜੀ ਜੇਕਰ ਤੁਸੀਂ ਵੀ ਆਪਣੇ ਘਰ ਦੇ ਵਿੱਚ ਜਾਂ ਆਪਣੀ ਜ਼ਿੰਦਗੀ ਦੇ ਵਿੱਚ ਇਹ ਤਿੰਨ ਚੀਜ਼ਾਂ ਅਪਣਾਉਂਦੇ ਹੋ, ਤਾਂ ਤੁਸੀਂ ਕਦੇ ਵੀ ਖਾਲਸਾ ਜੀ ਆਪਣੀ ਜ਼ਿੰਦਗੀ ਜਾਂ ਫਿਊਚਰ ਦੇ ਵਿੱਚ ਨਾਕਾਮਯਾਬ ਕਦੇ ਵੀ ਨਹੀਂ ਹੋਵੋਗੇ। ਸੋ ਇਸੇ ਤਰ੍ਹਾਂ ਖਾਲਸਾ ਜੀ ਇਹ ਸੀ ਆਪਣੀ ਅੱਜ ਦੀ ਵੀਡੀਓ। ਇਸ ਤਰ੍ਹਾਂ ਦੀਆਂ ਹੋਰ ਵੀਡੀਓ ਨੂੰ ਦੇਖਣ ਦੇ ਲਈ, ਸੁਣਨ ਦੇ ਲਈ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ। ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ ਜੀ। ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਸੋ ਖਾਲਸਾ ਜੀ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ। ਤੁਸੀਂ ਵੀ ਵੱਧ ਤੋਂ ਵੱਧ ਗੁਰਬਾਣੀ ਦੇ ਨਾਲ ਜੁੜੋ, ਗੁਰੂ ਵਾਲੇ ਬਣੋ ਤੇ ਆਪਣੇ ਬੱਚਿਆਂ ਨੂੰ ਵੀ ਵੱਧ ਤੋਂ ਵੱਧ ਗੁਰਬਾਣੀ ਦੇ ਨਾਲ ਜੋੜੋ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਸਾਹਿਬ ਜੀ ਸਰਬੱਤ ਦਾ ਭਲਾ ਕਰਨਾ, ਸਾਰੀਆਂ ਸੰਗਤਾਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣਾ, ਸਾਰੀਆਂ ਸੰਗਤਾਂ ਤੇ ਮਿਹਰ ਭਰਿਆ ਹੱਥ ਰੱਖਣਾ, ਗੁਰਬਾਣੀ ਦੇ ਨਾਲ ਜੋੜਨਾ, ਗੁਰੂ ਵਾਲੇ ਬਣਾਉਣਾ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।